ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਲਓ ਵੀ ਦੋਸਤੋ, ਆਪਾਂ ਕਣਕ ਲਾਈ ਸੀ ਗ੍ਰੀਨ ਲਾਈਨ ਦੀ ਤੇ ਬਾਈ ਹੁਣੀ ਅੱਜ ਆਏ ਸੀ ਚੈੱਕ ਕਰਨ। ਤੇ ਬਾਈ ਤੁਸੀਂ ਦੇਖ ਲਓ, ਆਲੂਆਂ ਦੇ ਵੱਢ ਦੀ ਕਣਕ ਆ, ਬਿਲਕੁਲ ਪਛੇਤੀ ਕਣਕ ਦੀ ਹਾਈਟ ਵੀ ਦੇਖ ਲਓ ਤੇ ਬਹੁਤ ਮਜ਼ਬੂਤੀ ਦੇ ਵਿੱਚ ਆ। ਨਾਲੀ ਵੀ ਦੇਖ ਲਓ ਕਿੰਨੀ ਮੋਟੀ ਆ। ਸੋ ਤੂੜੀ ਵੀ ਵਧੀਆ ਬਣੂਗੀ ਬਾਈ ਕਹਿੰਦਾ ਤੇ ਝਾੜ ਵੀ ਜ਼ਿਆਦਾ ਦਊਗੀ ਤੇ ਬਹੁਤ ਵਧੀਆ ਬੀਜ ਆ। ਤੇ ਬਾਕੀ ਆਮ ਕਣਕਾਂ ਦੇ ਨਾਲੋਂ ਇਹਦਾ ਵੈਸੇ ਰੰਗ ਦਾ ਵੀ ਫਰਕ ਆ, ਕਾਲੀ ਸ਼ਾਹ ਆ ਵੀ ਜਿੱਦਾਂ ਬਹੁਤ ਜ਼ਿਆਦਾ ਦੇਖਭਾਲ ਕੀਤੀ ਹੁੰਦੀ, ਕਿਉਂਕਿ ਪਛੇਤੀ ਕਣਕ ਇੰਨੀ ਨਹੀਂ ਹੁੰਦੀ ਆਲੂਆਂ ਦੇ ਵੱਢ ਦੀ। ਤੇ ਇਹ ਦੇਖ ਸਕਦੇ ਤੁਸੀਂ, ਇੱਕ ਦੀ ਲੱਗਦਾ ਹੈ ਕਿ ਸਤਾਨਵੇਂ ਵਰਗਾ ਝਾੜ ਵੀ ਆਊਗਾ, ਕਿਉਂਕਿ ਛਿੱਟਾ ਬਹੁਤ ਵੱਡਾ ਵੱਡਾ ਛਿੱਟਾ ਆ, ਮੋਟਾ ਆ। ਬਾਕੀ ਆ ਛਿੱਟੇ ਦਿਖਾ ਦਿਓ ਬਾਈ ਜੀ। ਆਹ ਦੇਖੋ ਛਿੱਟਾ, ਇਹ ਆ ਜੀ ਆਲੂਆਂ ਦੀ ਵੱਢ ਦਾ, ਆਲੂਆਂ ਦੀ ਵੱਢ ਆ ਕਣਕ। ਬਹੁਤ ਵਧੀਆ ਬੀਜ ਆ, ਸਾਰੇ ਜਣੇ ਜ਼ਰੂਰ ਗਾਂਹ ਵੀ ਟਰਾਈ ਕਰਿਓ। ਬਾਕੀ ਆਪਾਂ ਮੱਕੀ ਵੀ ਲਾਈ ਆ, ਉਹ ਵੀ ਤੁਹਾਨੂੰ ਦਿਖਾਉਣੇ ਮੱਕੀ ਕਿੱਦਾਂ ਦੀ ਆ ਬਾਈ ਹੁਣਾਂ ਦੀ, ਉਹ ਵੀ ਬਹੁਤ ਘੈਂਟ ਆ। ਸੋ ਲਓ ਮਿੱਤਰੋ, ਅੱਗੇ ਆਪਾਂ ਤੁਹਾਨੂੰ ਕਣਕ ਦੀ ਵੀਡੀਓ ਦਿਖਾਈ ਤੇ ਹੁਣ ਦਿਖਾਉਣੇ ਆ ਮੱਕੀ ਦੀ। ਦੇਖ ਸਕਦੇ ਆ ਮੱਕੀ ਬਾਈ ਹੁਣਾਂ ਦੀ, ਇਹ ਬੀ ਹੈਗਾ ਇਕੱਤੀ ਇਕੱਤੀ ਤੇ ਬਾਈ ਹੁਣਾਂ ਤੋਂ ਹੋਰ ਮੰਗਾਇਆ ਬੀ। ਬਾਈ ਕੇੜ ਦੇ ਦਿਖਾਓ ਮਾੜਾ ਜਿਹਾ। ਆਹ ਬੀ ਆ ਬਈ ਗ੍ਰੀਨ ਲਾਈਨ ਦਾ, ਤੇ ਜਿਹੋ ਜਿਹਾ ਥੈਲੀ ਦਾ ਰੰਗ ਆ ਇਹੋ ਜਿਹੀ ਮੱਕੀ ਆ। ਦੇਖ ਸਕਦੇ ਬਹੁਤ ਵਧੀਆ ਮੱਕੀ ਆ, ਬੀ ਸਾਰਾ ਹੀ ਬਹੁਤ ਵਧੀਆ, ਕੋਈ ਵੀ ਦਾਣਾ ਮਿਸ ਨਹੀਂਗਾ ਤੇ ਖੇਲ ਖਾਲੀ ਨਹੀਂ। ਤੇ ਆਪਾਂ ਲਾਏ ਛੇ ਸੱਤ ਖੱਤੇ, ਪਰ ਬਹੁਤ ਵਧੀਆ ਰਿਜ਼ਲਟ ਆ। ਬਾਈ ਹੁਣਾਂ ਦੀ ਇਹ ਬਹੁਤ ਵਧੀਆ ਗੱਲ ਲੱਗੀ ਕਿ ਬਾਈ ਹੁਣੀ ਆ ਕੇ ਨਾ ਆਪ ਫਸਲ ਨੂੰ ਪੂਰਾ ਚੈੱਕ ਕਰਦੇ ਵੀ ਕਿਹੋ ਜਿਹਾ ਟਾਂਡਾ ਆ, ਕੋਈ ਬਿਮਾਰੀ ਤੇ ਨਹੀਂ, ਕੋਈ ਸੁੰਡੀ ਤੇ ਨਹੀਂ। ਤੇ ਬਾਈ ਬਿਲਕੁਲ ਐਤਕੀ ਕੋਈ ਸੁੰਡੀ ਨਹੀਂ, ਵਧੀਆ ਬੀ ਆ। ਤੇ ਬਾਈ ਕਹਿੰਦਾ ਚਾਹੇ ਪਕਾਵੀਂ ਰੱਖੋ, ਚਾਹੇ ਚਾਰ ਵਾਲਿਆਂ ਨੂੰ ਦਿਓ, ਤੇ ਤਸੱਲੀਆਂ ਕਰਾ ਦੂਗੀ ਮੱਕੀ। ਬਾਈ ਜੀ ਕੋਈ ਆਪਾਂ ਵੈਸੇ ਮਸ਼ਹੂਰੀ ਨਹੀਂ ਕਰਦੇ ਵੀਡੀਓ ਦੀ, ਕਿਉਂਕਿ ਇਹ ਆਪਣੇ ਕਿਸਾਨੀ ਦੇ ਨਾਲ ਸਾਰੇ ਜੁੜੇ ਆ, ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦੇ ਹਾਂ, ਜ਼ਰੂਰ ਲਾਓ, ਬਹੁਤ ਵਧੀਆ ਬੀਜ ਆ, ਕੋਈ ਵੀ ਇਹੋ ਜਿਹਾ ਮਾੜਾ ਰਿਜ਼ਲਟ ਨਹੀਂ। ਦੇਖ ਸਕਦੇ ਹੋ ਤੁਸੀਂ ਕਿੱਦਾਂ ਟਾਂਡੇ ਆਉਂਦੇ, ਦੇਖੋ ਐਨ ਆਉਂਦੇ ਕਿ ਨਹੀਂ ਫਸ ਫਸ ਕੇ। ਤੁਸੀਂ ਵੀ ਸਾਰੇ ਜਾਣੇ ਜ਼ਰੂਰ ਕੰਟੈਕਟ ਕਰਿਓ ਬਾਈ ਹੁਣਾਂ ਨਾਲ, ਤੇ ਆਪਾਂ ਨੰਬਰ ਦਵਾਂਗੇ ਬਾਈ ਹੁਣਾਂ ਦਾ। ਧੰਨਵਾਦ ਆ ਬਾਈ ਜੀ।